ਸਮੇਂ ਤੋਂ ਜਾਣੀ ਸਿਵਲ ਸਰਜਨ ਦੇ ਨਾਲ ਇੱਕ ਮੀਟਿੰਗ ਜਿਹੜੀ ਆ ਉਹ ਚੱਲੀ ਹੈ ਕਮੇਟੀ ਦੀ। ਕੋਈ ਜਾਣੀ ਦੀ ਬਹੁਤ ਲੰਬਾ ਸਮਾਂ ਚੱਲਣ ਦੇ ਬਾਵਜੂਦ ਵੀ ਕੋਈ ਸਹਿਮਤੀ ਜਿਹੜੀ ਆ ਉਹ ਨਹੀਂ ਬਣ ਸਕੀ, ਕਿਉਂਕਿ ਆਪਾਂ ਸਾਡਾ ਇਹ ਸੀ ਕਿ ਜਿਹੜੀ ਰਿਪੋਰਟ ਆ ਉਸ ਨੂੰ ਦੁਬਾਰੇ ਦੁਬਾਰ ਤੋਂ ਭੇਜਿਆ ਜਾਵੇ। ਜਿਹੜੀ ਰਿਪੋਰਟ ਆ ਉਹ ਅੱਜ ਡਾਇਰੈਕਟਰ ਦਫ਼ਤਰ ਤੇ ਡਾਇਰੈਕਟਰ ਪੱਧਰ ਦੇ ਉੱਤੇ ਜਿਹੜੀ ਉਹ ਜਾਣੀ ਜਿਹੜਾ ਲੀਗਲ ਐਡਵਾਈਜ਼ਰ ਆ ਉਹਨੂੰ ਅੱਜ ਭੇਜੀ ਗਈ ਆ। ਉਧਰਲੇ ਪਾਸਿਓਂ ਅੱਜ ਉਹਨੂੰ ਰਾਜ ਨੂੰ ਜਿਹੜਾ ਉਹ ਵਿਜੀਲੈਂਸ ਵੱਲੋਂ ਹੋ ਸਕਦਾ ਉਹਦੇ ਚ ਅਦਾਲਤ 'ਚ ਪੇਸ਼ ਕੀਤਾ ਜਾਵੇ ਉਹਦੇ ਬਾਰੇ ਚ। ਸੋ ਸਾਡਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਸੀ ਕਿ ਲਗਾਤਾਰ ਆਪਾਂ ਇਸ ਧਰਨੇ ਦੇ ਵਿੱਚ ਬੈਠੇ ਹੋਏ ਆ, ਜੇ ਆਪਾਂ ਉਹਦੇ ਵਿੱਚ ਆਪਦੇ ਪੱਖ ਦਾ ਰਿਪੋਰਟ ਦੇ ਵਿੱਚ ਲਿਖਾਉਣ 'ਚ ਕਾਮਯਾਬ ਹੋ ਜਾਂਦੇ ਹਾਂ ਤਾਂ ਉਹਦੇ ਉਹਦੇ ਵਾਸਤੇ ਉਹ ਉਹਦੇ ਠੀਕ ਰਹੂਗਾ। ਪਰ ਅਜੇ ਤੱਕ ਜਾਣੀ ਅਫਸਰ ਇਸ ਗੱਲ ਤੇ ਆ ਨਹੀਂ ਰਹੇ, ਅਜੇ ਵੀ ਯਤਨ ਜਾਰੀ ਨੇ। ਜਾਣੀ ਸਾਡਾ ਇਹ ਜ਼ੋਰ ਲੱਗਿਆ ਹੋਇਆ ਵੀ ਉਸ ਰਿਪੋਰਟ ਨੂੰ ਸੋਧ ਕੇ ਜੇ ਬਣਾਇਆ ਜਾ ਸਕਦਾ ਤਾਂ ਜਿਹੜਾ ਹੈਗਾ ਉਹਦੇ ਪੱਖ ਦੇ ਵਿੱਚ ਜਾਂ ਉਹਦੀ ਰਿਹਾਈ ਜਿਹੜੀ ਆ ਉਹ ਸੰਭਵ ਬਣਾਈ ਜਾ ਸਕਦੀ ਆ। ਉਹ ਰਿਪੋਰਟ ਅਜੇ ਅਫਸਰਸ਼ਾਹੀ ਜਿਹੜੀ ਆ ਉਸ ਗੱਲ ਤੇ ਜਾਣੀ ਆਈ ਨਹੀਂ। ਅਫਸਰਸ਼ਾਹੀ ਦਾ ਜ਼ੋਰ ਸਿਰਫ ਓਪੀਡੀ ਨੂੰ ਚਲਾਉਣ ਵਾਸਤੇ ਲੱਗਿਆ ਹੋਇਆ, ਉਹ ਉਧਰ ਨੂੰ ਜ਼ੋਰ ਲਾ ਰਹੇ ਆ। ਉੱਥੇ ਜਿਹੜੇ ਇਨੋਵਿਜ਼ਨ ਦਾ ਸਟਾਫ ਆ ਉਹਦੇ ਉੱਤੇ ਪ੍ਰੈਸ਼ਰ ਪਾਉਂਦੇ ਆ, ਕਦੇ ਕਿਸੇ ਤੇ ਪ੍ਰੈਸ਼ਰ ਪਾਉਂਦੇ ਆ, ਕਦੇ ਕਿਸੇ ਤੇ ਪਾਉਂਦੇ ਆ, ਜਾਣੀ ਉਹ ਪ੍ਰੈਸ਼ਰਾਈਜ਼ ਕਰਨ ਲੱਗੇ ਹੋਏ ਨੇ ਮਸਲੇ ਨੂੰ ਤੇ ਅਜੇ ਤੱਕ ਉਹ ਜਿਹੜਾ ਆਪਦੇ ਮਸਲੇ ਦੇ ਵਾਸਤੇ ਉਹ ਨਹੀਂ ਕਰ ਰਹੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਜਿਹੜੇ ਆਪਾਂ ਪਾਸੇ ਆਸੇ ਵੀ ਫਿਰਦੇ ਆ, ਆਪਾਂ ਇਸ ਧਰਨੇ ਦੀ ਗਿਣਤੀ ਤੇ ਇਹਦੀ ਮਜ਼ਬੂਤੀ ਵੱਲ ਨੂੰ ਵਧੀਏ। ਜਿੰਨਾ ਚਿਰ ਇਹਦੀ ਮਜ਼ਬੂਤੀ, ਇਹ ਧਰਨੇ ਨੂੰ ਹੋਰ ਵੱਡਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਸਾਡਾ ਮੰਨਣਾ ਵੀ ਇਹ ਮਸਲਾ ਹਜੇ ਹੱਲ ਹੋਣ ਵੱਲ ਨੂੰ ਤੁਰਨਾ ਨਹੀਂ। ਸੋ ਇਸ ਲਈ ਸਾਰੇ ਸਾਥੀਆਂ ਨੂੰ ਮੈਂ ਬੇਨਤੀ ਇਹੀ ਕਰਦਾ ਵੀ ਆਪਾਂ ਪੂਰਾ ਜ਼ੋਰ ਇਸ ਧਰਨੇ ਨੂੰ ਸਫਲ ਬਣਾਉਣ ਚ ਲਾਈਏ। ਧੰਨਵਾਦ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।